ਰਾਗ ਧਨਾਸਰੀ ਮਹਲਾ ਤੀਜਾ, ਘਰ ਚੌਥਾ। ਰਾਗ ਧਨਾਸਰੀ ਘਰ ਚੌਥਾ ਵਿੱਚ ਧੰਨ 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 ਸਾਹਿਬ ਸ੍ਰੀ ਗੁਰੂ ਅਮਰਦਾਸ ਜੀਆਂ ਦੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ ਜੀ ਦਾ ਭਾਵ ਅਰਥ ਹੈ ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹਮ ਦਾ ਅਰਥ ਹੈ ਅਸੀਂ, ਅਸੀਂ ਜੀਵ। ਹਮ ਭੀਖਕ, ਭੀਖਕ ਦਾ ਅਰਥ ਹੈ ਮੰਗਤੇ, ਭਿਖਾਰੀ ਦਾ ਅਰਥ ਵੀ ਮੰਗਤੇ ਹੈ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਨਿਜ ਪਤ ਦਾ ਅਰਥ ਹੈ ਆਪਣੇ ਆਪ ਦਾ ਮਾਲਕ, ਸੁਤੰਤਰ, ਦਾਤਾ, ਦਾਤਾਂ ਦੇਣ ਵਾਲਾ। ਗੁਰੂ ਜੀ ਕਹਿੰਦੇ, ਹੇ ਪ੍ਰਭੂ ਪਰਮੇਸ਼ਰ ਪਰਮਾਤਮਾ, ਅਸੀਂ ਜੀਵ ਤੇਰੇ ਦਰ ਦੇ ਮੰਗਤੇ ਹਾਂ, ਤੂੰ ਸੁਤੰਤਰ ਰਹਿ ਕੇ ਸਭ ਨੂੰ ਦਾਤਾਂ ਦੇਣ ਵਾਲਾ ਹੈ। ਹੋ ਦਿਆਲ ਨਾਮ ਦੇਉ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਹੋ ਦਿਆਲ, ਦਿਆਲ ਦਾ ਅਰਥ ਹੈ ਦਇਆਵਾਨ। ਨਾਮ ਦੇਉ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਰੰਗ, ਰੰਗ ਵਿੱਚ ਰਾਤਾ, ਰਤਿਆ ਹੋਇਆ, ਰੰਗਿਆ ਹੋਇਆ। ਹੇ ਪ੍ਰਭੂ, ਮੇਰੇ ਉੱਤੇ ਦਇਆਵਾਨ ਹੋ, ਮੈਨੂੰ ਮੰਗਤੇ ਨੂੰ ਆਪਣਾ ਨਾਮ ਦਿਓ ਤਾਂ ਕਿ ਮੈਂ ਸਦਾ ਤੇਰੇ ਪ੍ਰੇਮ ਰੰਗ ਵਿੱਚ ਰੰਗਿਆ ਰਹਾਂ। ਹਉ ਬਲਿਹਾਰੇ ਜਾਉ ਸਾਚੇ ਤੇਰੇ ਨਾਮ ਵਿਟੋ। ਕੁਰਬਾਨ, ਬਲਿਹਾਰੈ, ਹਉ ਬਲਿਹਾਰੈ ਦਾ ਅਰਥ ਹੈ ਕੁਰਬਾਨ। ਜਾਉ, ਜਾਉ ਮੈਂ ਜਾਂਦਾ ਹਾਂ, ਸਾਚੇ ਤੇਰੇ ਨਾਮ ਵਿਟੋ। ਹੇ ਪ੍ਰਭੂ ਤੇਰੇ, ਮੈਂ ਤੇਰੇ ਸਦਾ ਕਾਇਮ ਰਹਿਣ ਵਾਲੇ ਨਾਮ ਤੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ।
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨਾ ਦੂਜਾ ਕੋਈ। ਰਹਾਉ। ਕਰਨ ਕਾਰਨ ਜਗਤ ਦਾ ਮੂਲ, ਕਰਨ ਕਾਰਨ ਦਾ ਅਰਥ ਹੈ ਜਗਤ ਦਾ ਮੂਲ। ਤੂੰ ਸਾਰੇ ਜਗਤ ਦਾ ਮੂਲ ਹੈ, ਤੂੰ ਹੀ ਸਭ ਜੀਵਾਂ ਦਾ ਪੈਦਾ ਕਰਨ ਵਾਲਾ ਹੈ, ਕੋਈ ਹੋਰ ਤੇਰੇ ਵਰਗਾ ਨਹੀਂ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਨੇ। ਬਹੁਤੇ ਫੇਰ ਪਏ ਕਿਰਪਨ ਕੋ, ਅਬ ਕਿਛ ਕਿਰਪਾ ਕੀਜੈ। ਫੇਰ ਦਾ ਅਰਥ ਹੈ ਗੇੜ, ਕਿਰਪਨ ਦਾ ਅਰਥ ਹੈ, ਕਿਰਪਨ ਕੋ ਭਾਵ ਕੰਜੂਸ ਨੂੰ, ਮਾਇਆ ਵਿਹੜੇ ਨੂੰ। ਅਬ ਕਿਛ ਕਿਰਪਾ ਕੀਜੈ, ਕੀਜੈ ਦਾ ਅਰਥ ਹੈ ਕਰ। ਹੇ ਪ੍ਰਭੂ, ਮੈਨੂੰ ਮਾਇਆ ਵਿਹੜੇ ਨੂੰ ਹੁਣ ਤੱਕ ਮਰਨ ਦੇ ਅਨੇਕਾਂ ਗੇੜ ਪੈ ਚੁੱਕੇ ਹਨ, ਹੁਣ ਤਾਂ ਮੇਰੇ ਉੱਤੇ ਕੁਝ ਮਿਹਰ ਕਰ। ਹੋ ਦਿਆਲ ਦਰਸ਼ਨ ਦਿਓ ਆਪਣਾ, ਐਸੀ ਬਖਸ਼ ਕਰੀਜੈ। ਬਖਸ਼ ਭਾਵ ਬਖਸ਼ਿਸ਼। ਹੇ ਪ੍ਰਭੂ ਜੀ, ਮੇਰੇ ਉੱਤੇ ਦਇਆਵਾਨ ਹੋ, ਮੇਰੇ ਉੱਤੇ ਇਹੋ ਜਿਹੀ ਬਖਸ਼ਿਸ਼ ਕਰੋ ਕਿ ਮੈਨੂੰ ਆਪਣਾ ਦੀਦਾਰ ਬਖਸ਼ੋ। ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਭਨਤ ਦਾ ਅਰਥ ਹੈ ਆਖਦਾ ਹੈ, ਹੁਕਮ ਕਰਦਾ ਹੈ। ਭਰਮ ਪਟ, ਭਰਮ ਦੇ ਪਰਦੇ, ਗੁਰ ਪ੍ਰਸਾਦੀ, ਪ੍ਰਸਾਦੀ ਦਾ ਅਰਥ ਹੈ ਕਿਰਪਾ ਨਾਲ, ਜਾਣਿਆ ਦਾ ਅਰਥ ਹੈ ਸਾਂਝ ਪਾ ਲਈ। ਭਨਤ ਨਾਨਕ ਭਰਮ ਪਟ ਖੂਲੇ, ਗੁਰ ਪ੍ਰਸਾਦੀ ਜਾਣਿਆ। ਪਿਤਾ ਜੀ ਕਹਿੰਦੇ, ਹੇ ਭਾਈ, ਗੁਰੂ ਦੀ ਕਿਰਪਾ ਨਾਲ ਜਿਸ ਮਨੁੱਖ ਦੇ ਭਰਮ ਦੇ ਪਰਦੇ ਖੁੱਲ੍ਹ ਜਾਂਦੇ ਨੇ ਨਾ, ਉਸ ਦੀ ਪਰਮਾਤਮਾ ਨਾਲ ਡੂੰਘੀ ਸਾਂਝ ਬਣ ਜਾਂਦੀ ਹੈ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਸਾਚੀ ਸਦਾ ਕਾਇਮ ਰਹਿਣ ਵਾਲੀ, ਲਿਵ ਦਾ ਅਰਥ ਹੈ ਲਗਨ, ਭੀਤਰ ਦਾ ਅਰਥ ਹੈ ਅੰਦਰ ਮਨ ਵਿੱਚ, ਸਿਉ ਦਾ ਅਰਥ ਹੈ ਨਾਲ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਪਿਤਾ ਜੀ ਕਹਿੰਦੇ ਉਹਦੇ ਹਿਰਦੇ ਵਿੱਚ ਪਰਮਾਤਮਾ ਨਾਲ ਸਦਾ ਕਾਇਮ ਰਹਿਣ ਵਾਲੀ ਲਗਨ ਲੱਗ ਜਾਂਦੀ ਹੈ। ਗੁਰੂ ਨਾਲ ਉਸ ਦਾ ਮਨ ਜਿਹੜਾ ਨਾ ਜੁੜ ਜਾਂਦਾ ਹੈ, ਪਤੀਜ ਜਾਂਦਾ ਹੈ। ਸਾਚੀ ਲਿਵ ਲਾਗੀ ਹੈ ਭੀਤਰ, ਸਤਿਗੁਰ ਸਿਉ ਮਨ ਮਾਨਿਆ। ਪਰਮਾਤਮਾ ਨਾਲ ਸਦਾ ਕਾਇਮ ਰਹਿਣ ਵਾਲੀ ਲਗਨ ਲੱਗ ਜਾਂਦੀ ਹੈ। ਗੁਰੂ ਨਾਲ ਉਸ ਦਾ ਮਨ ਜਿਹੜਾ ਨਾ ਉਹ।